1996 ਦੀ ਗੱਲ ਹੈ ਇਹ। 1996 ਦੇ ਵਿੱਚ ਮੈਂ ਗਿਆ, ਮਹਾਰਾਜ ਬੈਠੇ, ਮੈਂ ਜਦ ਮੱਥਾ ਟੇਕਿਆ, ਮੈਨੂੰ ਕਹਿੰਦੇ ਭਾਈ ਨਛੱਤਰ ਸਿਆਂ, ਧਿਆਨੂ ਮਾਜਰੇ ਵਾਲੇ ਬਾਬਾ ਨੇ ਹੁਣ ਅਮਰੀਕਾ ਨੂੰ ਚਲੇ ਜਾਣਾ।
ਬਾਬਾ ਜੀ ਹੰਸਾਲੀ ਵਾਲੇ ਕਹਿੰਦੇ।
ਜਾ ਕੇ ਮੈਂ ਸੱਤ ਹੈ ਜੀ, ਉਹ ਭਾਈ ਉਹਨੇ ਚਲੇ ਜਾਣਾ, ਚਲੇ ਜਾਣਾ। ਮੈਂ ਸਮਝ ਗਿਆ ਮਹਾਰਾਜ ਜੀ। ਚਲੋ ਜੀ, ਦੋ ਤਿੰਨ ਵਾਰ ਕਿਹਾ, ਫਿਰ ਮੈਂ ਸਮਝ ਗਿਆ ਮਹਾਰਾਜ, ਮੈਂ ਆਪ ਹੀ ਦਾ ਬਚਨ। ਚਲੋ ਜੀ, ਫਿਰ 5-10 ਦਿਨ ਬਾਅਦ ਬਾਬਾ ਜੀ ਢਿੱਲੇ ਹੋ ਗਏ ਧਿਆਨੂ ਮਾਜਰੇ ਵਾਲੇ। ਉਹਨਾਂ ਦਾ ਲੜਕਾ ਇੱਕ ਹੋਰ ਸਿੰਘ, ਦੋ ਜਣੇ ਆ ਕੇ ਬਾਬਾ ਨੇ ਬੇਨਤੀ ਕਰੀ ਵੀ ਬਾਬਾ ਜੀ, ਵੀ ਬਾਪੂ ਜੀ ਬਹੁਤ ਢਿੱਲੇ ਆ, ਕਿਰਪਾ ਕਰੋ। ਬਾਬਾ ਜੀ ਕਹਿੰਦੇ ਉਹ ਭਾਈ ਮੇਰੇ ਕੋਲ ਤਾਂ ਕੁਛ ਨਹੀਂ, ਤੁਸੀਂ ਗੰਢੂਆਂ ਵਾਲਿਆਂ ਕੋਲ ਚਲੇ ਜਾਓ। ਕਹਿੰਦੇ ਬਾਬਾ ਜੀ ਅਸੀਂ ਤਾਂ ਤੁਹਾਨੂੰ ਆ ਕੇ ਬੇਨਤੀ ਕਰੀਏ ਮਹਾਰਾਜ, ਤੁਸੀਂ ਹੁਣ ਗੰਢੂਆਂ ਪਏ। ਉਹ ਭਾਈ ਉਹਨਾਂ ਕੋਲ ਐਡੀ ਬੜੀ ਕਲਮ, ਐਡੀ ਬਹੁਤ ਬੜੀ ਕਲਮ, ਜੋ ਮਰਜ਼ੀ ਲਿਖ ਦੇਣ। ਕਹਿੰਦੇ ਤੁਸੀਂ ਜਾਓ ਤਾਂ ਅਸੀਂ ਤੁਹਾਨੂੰ ਕਹਿੰਦੇ ਹਾਂ। ਕਹਿੰਦੇ ਚੰਗਾ ਮਹਾਰਾਜ। ਕਹਿੰਦਾ ਅਸੀਂ ਭਾਈ ਜਦ ਚਾਹ ਪੀ ਕੇ ਚਲੇ ਗਏ, ਜਦ ਸਕੂਟਰ ਲੈ ਕੇ ਅਸੀਂ ਗਏ ਗੰਢੂਆਂ ਸਾਹਿਬ, ਬਾਬਾ ਜੀ ਕਹਿੰਦਾ ਦਰਾਂ ਮੂਹਰੇ ਖੜੇ ਸਾਡੇ ਜਾਂਦੇ ਨੂੰ। ਕਹਿੰਦਾ ਅਸੀਂ ਸਕੂਟਰ ਖੜਾ ਕੇ ਜਦ ਬਾਬਾ ਜੀ ਕੋਲ ਨੂੰ ਜਾਣ ਲੱਗੇ, ਕਹਿੰਦਾ ਸਾਨੂੰ ਕਹਿੰਦੇ ਓਏ ਤੁਸੀਂ ਹੁਣੇ ਮਾਰਨ ਨੂੰ ਫਿਰਦੇ ਹੋ, ਅਜੇ ਨਹੀਂ ਮਰਦੇ ਹੋ, ਜਾਓ ਪ੍ਰਸ਼ਾਦਾ ਛਕ ਕੇ ਜਾਓ। ਕਹਿੰਦੇ ਅਸੀਂ ਕਿਹਾ ਨਾ ਕੋਈ ਕਹਿਣ ਜੋਗੇ ਨਾ ਬਾਤ। ਕਹਿੰਦਾ ਅਸੀਂ ਭਾਈ ਪ੍ਰਸ਼ਾਦਾ ਛਕਿਆ, ਆ ਗਏ। ਬਾਬਾ ਜੀ ਫਿਰ ਤੇ ਠੀਕ ਹੋ ਗਏ। 98 ਆ ਗਿਆ ਫਿਰ 98 'ਚ ਕਹਿੰਦਾ ਅਸੀਂ ਫੇਰ ਜਾ ਕੇ ਬੜਿਆਂ ਨੂੰ ਬੇਨਤੀ ਕਰੀ ਵੀ ਬਾਬਾ ਜੀ ਇੱਕ ਨਾ ਇੱਕ। ਬੜੇ ਕਹਿੰਦੇ ਉਹ ਭਾਈ ਮੈਨੂੰ ਤਾਂ ਨਹੀਂ, ਦੇਖ ਲਓ ਉਹਨਾਂ ਨੇ ਕਰਿਆ ਤਾਂ ਗੰਢੂਆਂ ਨੇ ਜੋ ਕਰਿਆ ਉਹਨਾਂ ਨੂੰ ਇਹ ਪਤਾ ਹੈ ਵੀ ਹੁਣ ਤੁਸੀਂ ਉਹਨਾਂ ਕੋਲੇ ਜਾਓ, ਉਹਨਾਂ ਨੂੰ ਇਹ ਬੇਨਤੀ ਕਰੋ। ਕਹਿੰਦੇ ਅਸੀਂ ਫੇਰ ਆ ਗਏ। ਕਹਿੰਦਾ ਜਦ ਅਸੀਂ ਆਏ ਸਕੂਟਰ ਖੜਾ ਕੇ ਕੋਲ ਨੂੰ ਜਾਣ ਲੱਗੇ, ਕਹਿੰਦਾ ਸਾਨੂੰ ਕਹਿੰਦੇ ਓਏ ਹੁਣ ਉਮਰ ਹੀ ਵਧੀ ਜਾਊਗੀ, ਹੁਣ ਤਾਂ ਮਰਨਾ ਹੀ ਆ ਉਹਨਾਂ ਦੇ ਬਾਰੇ, ਹੁਣ ਤਾਂ ਮਰੂਗਾ। ਇਹ ਸਰੀਰ ਛੱਡ ਕੇ ਦੇਖ ਲਓ। ਇਹ ਵਚਨ ਹੈ ਮਹਾਰਾਜ ਦੇ।